ਪੰਜਾਬੀ ਐਨ ਆਰ ਆਈ ਜੋੜੇ ਨਾਲ ਹਿਮਾਚਲ ਦੇ ਵਿੱਚ ਹੋਈ ਕੁੱਟਮਾਰ ਨੂੰ ਲੈ ਕੇ ਐਮ ਪੀ ਚੰਨੀ ਨੇ ਹਿਮਾਚਲ ਦੇ ਸੀਐਮ ਨੂੰ ਲਾ ਲਿਆ ਫੋਨ ਤੇ ਲਾਤੀ ਕੰਗਣਾ ਦੇ ਸ਼ਿਕਾਇਤ ਕਿਹਾ ਕੰਗਣਾ ਤਾਂ ਹਿਮਾਚਲ ਤੇ ਪੰਜਾਬ ਦੇ ਲੋਕਾਂ ਨੂੰ ਲੜਾਉਣਾ ਚਾਹੁੰਦੀ ਹੈ ਤੇ ਨਾਲ ਹੀ ਐਮ ਪੀ ਚੰਨੀ ਨੇ ਪੰਜਾਬੀ ਨੌਜਵਾਨ ਦੀ ਚੁੱਕੀ ਗੱਲ ਤਾਂ ਮੇਰੇ ਕੋਲ ਸਿਕ ਚਿੰਤਾ ਵੀ ਇਕੱਠੀਆਂ ਹੋ ਕੇ ਆਈਆਂ ਵੀ ਆ ਇਹਨਾਂ ਦਾ ਚਿੰਤਾ ਦਾ ਵਿਸ਼ਾ ਬਣ ਗਿਆ ਹੈ ਪੰਜਾਬ ਵਾਸਤੇ ਵੀ ਤੇ ਹਿਮਾਚਲ ਵਾਸਤੇ ਵੀ ਇਹ ਰਹੇ ਸਟੂਡੀਓ ਤੇ ਲਿਖ ਸੀ ਕਿ ਮਾਤ ਦੇ ਜੀ ਕੋ ਤਕਸੀਖ ਨੋਇਵਾਰ ਮੁੰਡਾ ਆਇਆ ਹੋਇਆ ਸੀ ਐਨਆਰਆਈ ਜੋੜਾ ਸੀਗਾ ਤਾਂ ਉਹ ਕਿਸੇ ਨੇ ਕੁੱਟਦਾ ਦਰਲੋਜੀ ਦਰਲੋਜੀ ਖਿਆਰ ਹੋ ਜਾਂਦਾ ਜਦੋਂ ਹੋ ਜਾਂਦੀ ਜੇ ਉਹ ਜਿਹੜੀ ਕੰਗਣਾ ਹੈ ਨਾ ਕੰਗਣਾ ਨੇ ਜਿਹੜਾ ਉਹਦੇ ਨਾਲ ਐਪੀਸੋਡ ਆਇਆ ਸੀ ਉਹਦੇ ਨਾਲ ਜੋੜ ਕੇ ਉਹਨੂੰ ਕੁੱਟਦਾ ਕਿ ਭਾਜਪਾ ਦੀ ਨਵਪ੍ਰਤੀ ਜਿਹੜੀ ਰਾਜਨੀਤੀ ਖਿਲਾ ਰਹੀ ਹੈ ਉਹਦੇ ਨਾਲ ਕਰਕੇ ਸਾਡਾ ਸਿੱਖ ਪੌਣ ਦੀ ਬੜੀ ਤੰਗ ਹੈ ਕਿ ਸਾਨੂੰ ਹਿਮਾਚਲ ਦੇ ਲੋਕਾਂ ਦੇ ਨਾਲ ਲੜਾਉਣ ਦੀ ਕੋਸ਼ਿਸ਼ ਹੈ ਤੁਸੀਂ ਤੁਹਾਡੀ ਨੌਲੇਜ ਜੀ ਆਇਆ ਹੋਣਾ ਦਲਹੌਜ਼ੀ ਦੇ ਵਿੱਚ ਇੱਕ ਨੌਜਵਾਨ ਮੁੰਡਾ ਸਿੱਖ ਆਪਣੇ ਬਾਹਰ ਦੀ ਐਨ ਆਰ ਆਈ ਹੈ ਉਹ ਵੇਸੀ ਤੇ ਕਿਸੇ ਦਾ ਨਾਂ ਸੁਣਤੀ ਨਾਲ ਪਹਿਲੇ ਦੇ ਨਾਲ ਜਿੰਦੀ ਆਪਣੀ ਵਾਈਫ ਉਹਨੂੰ ਪੁੱਛਤਾ ਤੇ ਤੁਸੀਂ ਉਹ ਕੈਂਡੀ ਚੈੱਕ ਕਰਾ ਲਓ ਇੱਕ ਇੱਕ ਐਸਵੀ ਬਿਆਨ ਲਗਾ ਰਹੇ ਆ ਕਿ ਜੀ ਇਸ ਤਰ੍ਹਾਂ ਦੀ ਕੋਈ ਘਟਨਾ ਹੋਵੇ ਸਤ ਭਾਵਨਾ ਤੇ ਪਿਆਰ ਹਿਮਾਚਲ ਦਾ ਤੇ ਪੰਜਾਬ ਦਾ ਅੱਜ ਦਾ ਨੀਸਰ ਤੋਂ ਬਣਿਆ ਆ ਆ ਤੇ ਅਸੀਂ ਦਾ ਪੰਜਾਬ ਮਾਰਕ ਹਾਂ ਜੀ ਮੈਂ ਪਤਾ ਨਹੀਂ ਕਰਦਾ ਕਿ ਕਾਰਨ ਕੀ ਆ ਇਸ ਤਰ੍ਹਾਂ ਦੀ ਕੋਈ ਬਾਤ ਨਹੀਂ ਹੈ ਨਾ ਬਾਤ ਕੋਈ ਨਹੀਂ ਹੈ ਲੇਕਿਨ ਪੰਜਾਬ ਮੇ ਨਾ ਬਹੁਤ ਜ਼ਿਆਦਾ ਇਹ ਗਵਾੜ ਉੱਕੇ ਹੋਇਆ ਆ ਤੇ ਤੁਹਾਨੂੰ ਵਿੱਚ ਕਹਿੰਦੇ ਤੁਸੀਂ ਇੱਕ ਵਾਰ ਸਾਰੀ ਚੈੱਕ ਕਰਕੇ ਮਦਮ ਦੁਬਾਰੇ ਵੀ ਗੱਲ ਕਰਾਂਗਾ ਮੈਂ ਵੀ ਆਪਣੇ ਵੱਲੋਂ ਬਿਆਨ ਲਗਾ ਰਿਹਾ ਕਿ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ ਆਪਣਾ ਤੇ ਹਿਮਾਚਲੀਆਂ ਦਾ ਕੋਈ ਅਜਿਹਾ ਨਹੀਂ ਨੌ ਮਾਰ ਦਾ ਰਿਸ਼ਤਾ ਪਹਿਲਾਂ ਤੇ ਪੰਜਾਬੀ ਆਪਾਂ ਸਾਰੇ ਇਹ ਆਪਾਂ ਕਿਸੇ ਤਰ੍ਹਾਂ ਦੀ ਪੁਰੀ ਇਸ ਤਰ੍ਹਾਂ ਦੀ ਗੱਲ ਵਿੱਚ ਨਹੀਂ ਬੈਣਾ ਇਹ ਨਮਰਦੀ ਰਾਜਨੀਤੀ বিজেপি ਪੜਾ ਰਹੀ ਆਪਕ ਇਸ ਨੂੰ ਜ਼ਰੂਰ ਧਿਆਨ ਦੇ ਕੇ ਇਸ ਇਲੈਕਸ਼ਨ ਦਾ ਫਾਇਦਾ ਬਹੁਤ ਨੇਵਾ ਤੁਹਾਡਾ ਥੈਂਕ ਯੂ ਬਈ ਸਾਹਿਬ ਠੀਕ ਹੈ ਪੰਜਾਬੀ ਐਨ ਆਰ ਆਈ ਜੋੜੇ ਨਾਲ ਹਿਮਾਚਲ ਦੇ ਵਿੱਚ ਹੋਈ ਕੁੱਟਮਾਰ ਨੂੰ ਲੈ ਕੇ ਐਮ ਪੀ ਚੰਨੀ ਨੇ ਹਿਮਾਚਲ ਦੇ ਸੀਐਮ ਨੂੰ ਲਾ ਲਿਆ ਫੋਨ ਤੇ ਲਾਤੀ ਕੰਗਣਾ ਦੇ ਸ਼ਿਕਾਇਤ ਕਿਹਾ ਕੰਗਣਾ ਤਾਂ ਹਿਮਾਚਲ ਤੇ ਪੰਜਾਬ ਦੇ ਲੋਕਾਂ ਨੂੰ ਲੜਾਉਣਾ ਚਾਹਂਦੀ ਹੈ ਤੇ ਨਾਲ ਹੀ ਐਮ ਪੀ ਚੰਨੀ ਨੇ ਪੰਜਾਬੀ ਨੌਜਵਾਨ ਦੀ ਝੁੱਕੀ ਗੱਲ ਤਾਂ ਮੇਰੇ ਕੋਲ ਸਿਕ ਚਿੰਤਾ ਵੀ ਇਕੱਠੀਆਂ ਹੋ ਕੇ ਆਈਆਂ ਵੀ ਆ ਇਹਨਾਂ ਦਾ ਚਿੰਤਾ ਦਾ ਵਿਸ਼ਾ ਬਣ ਗਿਆ ਹੈ ਪੰਜਾਬ ਵਾਸਤੇ ਵੀ ਤੇ ਹਿਮਾਚਲ ਵਾਸਤੇ ਵੀ ਇਹ ਰਹੀ ਸਟੂਡੀਓ ਤੇ ਲਿਖ ਸੀ ਮਾਤ ਦੇ ਜੀ ਕੋ ਤਕਸੀਖ ਨੌਜਵਾਨ ਮੁੰਡਾ ਆਇਆ ਹੋਇਆ ਸੀ ਐਨਆਰਆਈ ਜੋੜਾ ਸੀਗਾ ਤਾਂ ਉਹ ਕਿਸੇ ਨੇ ਕੁੱਟਾ ਦਰਲੋਜੀ ਦਰਲੋਜੀ ਖਿਆਰ ਹੋ ਗਿਆ ਜਦੋਂ ਹੋ ਜਿਹੜੀ ਉਹ ਜਿਹੜੀ ਕੰਗਣਾ ਹੈ ਨਾ ਕੰਗਣਾ ਨੇ ਜਿਹੜਾ ਉਹਦੇ ਨਾਲ ਐਪੀਸੋਡ ਆਇਆ ਸੀ ਉਹਦੇ ਨਾਲ ਜੋੜ ਕੇ ਉਹਨੂੰ ਕੁੱਟਾ ਕਿ ਭਾਜਪਾ ਦੀ ਨਵਪ੍ਰਤਿ ਜਿਹੜੀ ਰਾਜਨੀਤੀ ਖਿਲਾ ਰਹੀ ਹੈ ਉਹਦੇ ਨਾਲ ਕਰਕੇ ਸਾਡਾ ਸਿੱਖ ਪੌਣ ਦੀ ਬੜੀ ਤੰਗ ਹੈ ਕਿ ਸਾਨੂੰ ਹਿਮਾਚਲ ਦੇ ਲੋਕਾਂ ਦੇ ਨਾਲ ਲੜਾਉਣ ਦੀ ਕੋਸ਼ਿਸ਼ ਹੈ ਤੁਸੀਂ ਤੁਹਾਡੀ ਨੌਲੇਜ ਜੀ ਆਇਆ ਹੋਣਾ ਦਲਹੌਜੀ ਦੇ ਵਿੱਚ ਇੱਕ ਨੌਜਵਾਨ ਮੁੰਡਾ ਸਿੱਖ ਆਪਣੇ ਬਾਹਰ ਦੀ ਐਨ ਆਰ ਆਈ ਹੈ ਉਹ ਬੇਜ਼ੀਰ ਤੇ ਕਿਸੇ ਦਾ ਜਨਸੂਰਤੀ ਨਾਲ ਪਹਿਲੇ ਦੇ ਨਾਲ ਜਿੰਦੀ ਆਪਣੀ ਵਾਈਫ ਉਹਨੂੰ ਤੁਸਤਾ ਤੇ ਤੁਸੀਂ ਉਹ ਕੈਂਡੀ ਚੈੱਕ ਕਰਾ ਲਓ ਇੱਕ ਇੱਕ ਐਸਵੀ ਬਿਆਨ ਲਗਾ ਰਹੇ ਆ ਕਿ ਜੀ ਇਸ ਤਰ੍ਹਾਂ ਦੀ ਕੋਈ ਘਟਨਾ ਹੋਵੇ ਸਤਿ ਭਾਵਨਾ ਤੇ ਪਿਆਰ ਹਿਮਾਚਲ ਦਾ ਤੇ ਪੰਜਾਬ ਦਾ ਅੱਜ ਦਾ ਨੀਸਰ ਤੋਂ ਬਣਿਆ ਆ ਆ ਤੇ ਅਸੀਂ ਦਾ ਪੰਜਾਬ ਮਾਰਕ ਹਾਂ ਜੀ ਮੈਂ ਪਤਾ ਨਹੀਂ ਕਰਦਾ ਕਿ ਕਾਰਨ ਕੀ ਆ ਇਸ ਤਰ੍ਹਾਂ ਦੀ ਗੱਲਤੀ ਲਈ ਨਾ ਬਾਤ ਕੋਈ ਨਹੀਂ ਹੈ ਲੇਕਿਨ ਪੰਜਾਬ ਮੇ ਨਾ ਬਹੁਤ ਜ਼ਿਆਦਾ ਇਹ ਗਵਾੜ ਉੱਕੇ ਹੋਇਆ ਆ ਤੇ ਤੁਹਾਨੂੰ ਮੇਰੇ ਚੈੱਕ ਲਈ ਤੁਸੀਂ ਇੱਕ ਵਾਰ ਸਾਰੀ ਚੈੱਕ ਕਰਕੇ ਮਦਮ ਦੁਬਾਰੇ ਵੀ ਗੱਲ ਕਰ ਲਾਂਗਾ ਮੈਂ ਵੀ ਆਪਣੇ ਵੱਲੋਂ ਬਿਆਨ ਲਗਾ ਰਿਹਾ ਕਿ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ ਆਪਣਾ ਤੇ ਹਿਮਾਚਲੀਆਂ ਦਾ ਕੋਈ ਅਜਿਹਾ ਨਹੀਂ ਨੌ ਮਾਰ ਦਾ ਰਿਸ਼ਤਾ ਪਹਿਲਾਂ ਤੇ ਪੰਜਾਬੀ ਆਪਾਂ ਸਾਰੇ ਕਿ ਆਪਾਂ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਗੱਲ ਵਿੱਚ ਨਹੀਂ ਬੈਣਾ ਇਹ ਨਮਰਦੀ ਰਾਜਨੀਤੀ বিজেপি ਪੜਾ ਰਹੀ ਆਪਾਂ ਇਸ ਨੂੰ ਜ਼ਰੂਰ ਧਿਆਨ ਦੇ ਕੇ ਇਸ ਇਲੈਕਸ਼ਨ ਕਰਾਈ ਜੀ ਬਹੁਤ ਜਿਆਦਾ ਤੁਹਾਡਾ ਥੈਂਕ ਯੂ ਬਈ ਸਾਹਿਬ ਠੀਕ ਹੈ ਬੱਸ